ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸਾਨਾਂ ਦੇ ਨਾਲ ਮਿਲ ਕੇ ਆਖਰਕਾਰ ਹੀ ਦਿੱਤਾ ਵੱਡਾ ਐਲਾਨ। ਪਹਿਲਾਂ ਪੰਜਾਬ ਤੇ ਹਰਿਆਣਾ ਦੇ ਕਿਸਾਨ ਸੀ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਆਪਣੇ ਕੁਝ ਸਾਥੀਆਂ ਦੇ ਨਾਲ, ਸਤਨਾਮ ਸਿੰਘ ਬੈਰੂ ਦੇ ਨਾਲ, ਬਲਦੇਵ ਸਿੰਘ ਸਿਰਸਾ ਦੇ ਨਾਲ, ਅਭਿਮਨਿਊ ਕੋਹਾੜ ਦੇ ਨਾਲ ਤਾਮਿਲਨਾਡੂ ਪਹੁੰਚ ਗਏ ਤੇ ਤਾਮਿਲਨਾਡੂ ਪਹੁੰਚਦੇ ਹੀ ਜਗਜੀਤ ਸਿੰਘ ਡੱਲੇਵਾਲ ਦਾ ਭਰਵਾਂ ਸਵਾਗਤ ਵੀ ਕੀਤਾ ਤਾਮਿਲਨਾਡੂ ਦੇ ਕਿਸਾਨਾਂ ਦੇ ਵੱਲੋਂ ਤੇ ਉੱਥੇ ਤਾਮਿਲਨਾਡੂ ਦੇ ਕਿਸਾਨਾਂ ਦੇ ਨਾਲ ਖੜ ਕੇ ਦੁਬਾਰਾ ਤੋਂ ਅਜਿਹਾ ਵੱਡਾ ਐਲਾਨ ਕਰ ਦਿੱਤਾ, ਹੁਣ ਸੰਘਰਸ਼ ਹੋਵੇਗਾ ਤਕੜਾ ਤੇ ਜਿਹੜੀ ਸਰਕਾਰ ਤੇ ਪ੍ਰਸ਼ਾਸਨ ਨੇ ਪਹਿਲਾਂ ਕਹਿੰਦਾ ਗਲਤੀ ਕਰ ਲਈ, ਹੁਣ ਉਹ ਗਲਤੀ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਵੇਗਾ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਲਾ- ਵੱਡਾ ਐਲਾਨ ਕਰ ਦਿੱਤਾ। ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨ।
ਤਾਂ ਤੁਸੀਂ ਸੁਣਿਆ, ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਹਿ ਦਿੱਤਾ ਕਿ ਪਹਿਲਾਂ ਜੋ ਅੰਦੋਲਨ ਚੱਲ ਰਿਹਾ ਸੀ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ, ਉਸ ਅੰਦੋਲਨ ਦੇ ਵਿੱਚ ਜੋ ਮੰਗਾਂ ਸੀ ਉਹ ਮੰਗਾਂ ਹਾਲੇ ਤੱਕ ਪੂਰੀਆਂ ਨਹੀਂ ਸੀ ਹੋਈਆਂ। ਤਾਂ ਉਹ ਮੰਗਾਂ ਮਨਵਾਉਣ ਦੇ ਲਈ ਅੰਦੋਲਨ ਤੇਰਾਂ ਮਹੀਨੇ ਚੱਲਿਆ, ਪਰ ਸਰਕਾਰ ਦੇ ਵੱਲੋਂ ਧੋਖੇ ਦੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਧੋਖੇ ਦੇ ਨਾਲ ਸਾਡਾ ਅੰਦੋਲਨ ਤਾਰਪੀਡੋ ਕਰ ਦਿੱਤਾ। ਪਰ ਹੁਣ ਅਸੀਂ ਦੁਬਾਰਾ ਤੋਂ ਉਸ ਅੰਦੋਲਨ ਨੂੰ ਕਿਵੇਂ ਦੁਬਾਰਾ ਖੜਾ ਕਰਨਾ, ਅੰਦੋਲਨ ਦੁਬਾਰਾ ਤੋਂ ਵੱਡਾ ਮਜ਼ਬੂਤ ਅੰਦੋਲਨ ਲਗਾਉਣ ਜਾ ਰਹੇ ਹਾਂ, ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਣ ਜਾ ਰਹੇ ਹਾਂ ਕਿ ਤਾਂ ਜੋ ਜਿਹੜੀਆਂ ਪਹਿਲਾਂ ਵਾਲੀਆਂ ਮੰਗਾਂ ਉਹ ਵੀ ਮਨਵਾਈਏ ਤੇ ਨਵੀਆਂ ਮੰਗਾਂ ਜਿਹੜੀਆਂ ਨੇ, ਜਿਹੜੇ ਕਹਿੰਦੇ ਕਿਸਾਨਾਂ ਦੇ ਡੈਥ ਵਾਰੰਟ ਕੱਢੇ ਜਾ ਰਹੇ ਨੇ, ਤਾਂ ਉਹ ਮੰਗਾਂ ਵੀ ਹੁਣ ਮਨਵਾ ਕੇ ਹਟਾਂਗੇ। ਤਾਂ ਇਹ ਹਰਗਿਜ਼ ਧੱਕਾ ਸਰਕਾਰ ਤੇ ਪ੍ਰਸ਼ਾਸਨ ਦਾ ਅਸੀਂ ਨਹੀਂ ਚੱਲਣ ਦੇਵਾਂਗੇ, ਤਾਂ ਉਹ ਮੰਗਾਂ ਵੀ ਨਾਲ ਮਨਵਾ ਕੇ।